ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤਾਂ ਮੈਂ ਹਾਂ ਮੁਕੇਸ਼ ਬਾਵਾ। ਸਿਆਸਤ ਭਖਦੀ ਹੈ। ਅੱਜ ਤੋਂ ਮਹੀਨਾ ਪਹਿਲੇ ਵੀ ਜਦ ਡੇਰਾ ਬਿਆਸ ਦੇ ਮੁਖੀ ਜਦ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਜੇਲ੍ਹ 'ਚ ਜਾਂਦੇ ਨੇ, ਤੁਸੀਂ ਕਿਵੇਂ ਇਸ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੁਲਾਕਾਤ ਸੀ, ਤੁਸੀਂ ਕਿਵੇਂ ਵੇਖਦੇ ਹੋ?
ਮੁਕੇਸ਼ ਜੀ, ਗੱਲ ਇਦਾਂ ਹੈ ਕਿ ਬਿਆਸ ਦੇ ਮੁਖੀ ਅਹ, Gurinder Singh ji Dhillon ਹਜੂਰ,
ਜੀ।
ਪਹਿਲੇ ਤਾਂ ਅਸੀਂ ਵੀ ਇਹੀ ਸੋਚਦੇ ਸੀ ਕਿ ਜਿਹੜਾ ਇਹਨਾਂ ਨੇ ਅਲੱਗ-ਅਲੱਗ ਸਿਆਸੀ ਪਾਰਟੀਆਂ ਨੂੰ ਮਿਲਣਾ ਸ਼ੁਰੂ ਕੀਤਾ, ਅਲੱਗ-ਅਲੱਗ ਸਰਮਾਏਦਾਰ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ, ਕਿ ਇਹ ਪੰਜਾਬ ਦੇ ਵਿੱਚ ਕੋਈ ਨਵੀਂ ਲਹਿਰ ਚਲਾਉਣਾ ਚਾਹੁੰਦੇ ਨੇ।
ਜੀ।
ਪਰ ਉਹਦੇ ਵਿੱਚ ਮੈਂ ਪ੍ਰੀਜ਼ੰਪਸ਼ਨ ਬੇਸ ਉਤੇ ਲਾਸਟ ਇੰਟਰਵਿਊ ਵਿੱਚ ਕਿਹਾ ਸੀ ਕਿ ਸ਼- ਕਿਆ ਸਰਦਾਰ Gurinder Singh Dhillon Punjab ਦੇ ਸੀਐਮ ਬਣਨਾ ਚਾਹੁੰਦੇ ਨੇ?
ਜੀ ਬਿਲਕੁਲ।
ਪਰ ਮੈਂ ਅੱਜ ਦੀ ਡੇਟ 'ਚ ਇਹ ਸੋਚ ਨੂੰ, ਮੈਂ ਆਪਣੀ ਸੋਚ ਨੂੰ ਗਲਤ ਕਹਿਣਾ, ਕਿਉਂਕਿ ਉਹ ਇੱਕ ਰੂਹਾਨੀ ਸ਼ਖਸੀਅਤ ਨੇ।
ਜੀ। ਜੀ, ਇੱਕ ਅਲੱਗ ਹੀ ਰੁਤਬਾ ਉਹਨਾਂ ਦਾ।
ਬਿਲਕੁਲ, ਪਰ ਉਹੋ ਜਿਹਾ ਬੰਦੇ ਨੂੰ ਮੈਂ ਸੀਐਮ ਦਾ ਕਹਿਣਾ, ਮੇਰਾ ਕਹਿਣਾ ਗਲਤ ਸੀ, ਕਿਉਂਕਿ ਇਹੋ ਜਿਹਾ ਬੰਦਾ ਜਿਹੜਾ ਕਿ ਇੰਨੇ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ, ਇੰਨੇ ਸਾਲਾਂ ਤੋਂ ਜੁੜਿਆ ਹੋਇਆ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਵਾਸਤੇ ਇੱਜ਼ਤ ਹੈ, ਪਿਆਰ ਹੈ।
ਜੀ। ਜੀ।
ਔਰ ਜਿਹੜੀਆਂ ਚੀਜ਼ਾਂ ਪਰ ਅਹ, ਜੇ ਅਸੀਂ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਦੇਖੀਏ ਅਹ, ਮਹਾਰਾਜਾ ਚਰਨ ਸਿੰਘ ਜੀ ਤੋਂ, ਕਿਉਂਕਿ ਉਹ ਸਿਰਫ ਲੋਕਾਂ ਦੇ ਵਿੱਚ ਨਾ ਅਹ, ਜਦੋਂ ਪ੍ਰਵਚਨ ਕਰਨੇ ਹੁੰਦੇ ਸੀ ਨਾ, ਉਦੋਂ ਆਉਂਦੇ ਸੀ, ਉਹ ਲੋਕਾਂ ਨੂੰ ਮਿਲਦੇ ਨਹੀਂ ਸੀ।
ਜੀ ਜੀ। ਜੀ। ਦੇਖੋ, ਅਗਰ ਅ, ਪਿਛੋਕੜ ਦੇਖਿਆ ਜਾਵੇ, ਸੌਰੀ ਮੈਂ ਤੁਹਾਡੀ ਗੱਲ ਵਿੱਚ ਅ, ਕੱਟ ਰਿਹਾ, ਅਗਰ ਬਿਆਸ ਡੇਰੇ ਦਾ ਪਿੱਛੇ ਜਾਇਆ ਜਾਵੇ, ਇਤਿਹਾਸ ਦੇਖਿਆ ਜਾਏ ਤਾਂ ਕੋਈ ਵੀ ਤਸਵੀਰ ਜਿਹੜੀ ਸੀ ਉਹ ਨਿਕਲ ਕੇ ਸਾਹਮਣੇ ਨਹੀਂ ਸੀ ਆਉਂਦੀ। ਜਿਹੜੇ ਪੁਰਾਣੇ ਜਿਹੜੇ ਗੱਦੀ ਨਸ਼ੀਨ ਸੀ, ਜਿਹੜੇ ਗ- ਗੱਦੀ ਤੇ ਵਿਰਾਜ ਜਿਹੜੇ ਮਹਾਤਮਾ ਜੀ ਸੀ।
ਮੈਂ ਮੁਕੇਸ਼ ਜੀ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿ ਜਿਹੜੇ ਪਹਿਲੇ ਸਨ ਉਹ ਰਿਸ਼ਤੇਦਾਰਾਂ ਵਿੱਚ ਨਹੀਂ ਸੀ ਵਿਚਰਦੇ, ਯਾਰਾਂ ਦੋਸਤਾਂ ਵਿੱਚ ਨਹੀਂ ਸੀ ਵਿਚਰਦੇ, ਕਿਉਂਕਿ ਹਰ ਇੱਕ ਦੇ ਫਰੈਂਡਲੀ ਸਰਕਲ ਹੁੰਦਾ ਹੈ।
ਜੀ ਬਿਲਕੁਲ। ਬਿਲਕੁਲ।
ਪਰ ਜਦੋਂ ਇਹੋ ਜਿਹੀ ਸੀਟ ਤੇ ਪਹੁੰਚ ਜਾਂਦੇ ਸੀ, ਉਹ ਨਹੀਂ ਸੀ ਮਿਲਦੇ।
ਜੀ।
ਠੀਕ, ਉਹ ਸਿਰਫ ਪ੍ਰਵਚਨ ਕਰਨ ਆਉਂਦੇ ਸੀ ਤੇ ਆਪਣੇ ਅੰਦਰ ਚਲੇ ਜਾਂਦੇ ਸਨ, ਭਗਤੀ ਕਰਦੇ ਸਨ।
ਜੀ।
ਪਰ ਇੱਥੇ ਹੁਣ ਕੁਝ ਸਾਲਾਂ ਤੋਂ ਬਿਲਕੁਲ ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਸਰਦਾਰ Gurinder Singh Dhillon ਆਪਣਾ ਹੈਲੀਕਾਪਟਰ ਪਕੜਦੇ ਨੇ, ਕਦੀ ਛਿਆਨਵੇਂ ਕਰੋੜੀ ਨੂੰ ਮਿਲਣ ਚਲੇ ਜਾਂਦੇ ਨੇ, ਕਦੀ ਅਹ, ਉਹ ਕੀ ਨਾਂ, ਜੋ ਜੇਲ੍ਹ ਵਿੱਚ ਨੇ ਮਜੀਠੀਆ ਸਾਹਿਬ, ਉਹਨਾਂ ਨੂੰ ਚਲੇ ਜਾਂਦੇ ਨੇ।
ਜੀ। ਬਿਕਰਮ ਸਿੰਘ ਜੀ।
ਉਹਦੇ ਨਾਲ ਉਹਨਾਂ ਦਾ ਜਿਹੜਾ ਰੁਤਬਾ ਹੈ ਨਾ, ਉਹ ਘਟਦਾ ਹੈ।
ਜੀ।
ਪਰ ਜਦ ਬੰਦਾ ਇੰਨਾ ਐਕਟਿਵ ਹੋ ਕੇ ਅਲੱਗ-ਅਲੱਗ ਸਿਆਸੀ ਪਾਰਟੀਆਂ ਨੂੰ ਮਿਲ ਰਿਹਾ ਹੈ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਵਿੱਚ ਜਾ ਰਿਹਾ ਹੈ, ਤੇ ਉਹਦੇ ਵਿੱਚ ਕਈ ਵਾਰੀ ਸੋਚਣ ਦੇ ਵਿੱਚ ਆਂਦਾ ਹੈ, ਕਿਉਂਕਿ ਇਹ ਵੀ ਮੈਂ ਆਪਣੀ ਇੱਕ ਪ੍ਰੀਜ਼ੰਪਸ਼ਨ ਹੈ, ਠੀਕ ਹੈ, ਕਿਉਂਕਿ ਅਸੀਂ ਇਹਨੂੰ ਹੰਡਰਡ ਪਰਸੈਂਟ ਐਕੂਰੇਸੀ ਨਹੀਂ ਕਹਿ ਸਕਦੇ, ਪਰ ਪ੍ਰੀਜ਼ੰਪਸ਼ਨ ਦੇ ਵਿੱਚ ਆਪਣਾ ਖਿਆਲ ਰੱਖਣਾ ਇੱਕ ਮੇਰਾ ਹੱਕ ਵੀ ਹੈ।
ਜੀ। ਜੀ ਜੀ ਬਿਲਕੁਲ ਬਿਲਕੁਲ।
ਮੈਂ ਸੋਚਦਾ ਕਿ ਜਿਸ ਲੈਵਲ ਤੇ ਚੱਲ ਰਿਹਾ, ਕਿਉਂਕਿ ਇਹਨਾਂ ਦੇ ਪਿੱਛੇ ਬੀਜੇਪੀ ਦਾ ਹੱਥ ਤੇ ਹੈ ਹੀ ਹੈ।
ਜੀ ਜੀ
ਇਹ ਬਹੁਤ ਕਲੋਜ਼ ਨੇ ਬੀਜੇਪੀ ਦੇ।
ਜੀ ਬਿਲਕੁਲ, ਦੋ ਹਜ਼ਾਰ ਬਾਈ ਦੇ ਜਿਹੜੇ ਚੁਣਾਵ ਸੀ, ਭਾਜਪਾ ਦੇ ਰਾਸ਼ਟਰੀ ਮਹਾਸਚਿਵ ਜਿਹੜੇ ਨੇ ਤਰੁਣ ਚੁੱਘ, ਉਹ ਸਪੈਸ਼ਲ ਮਿਲਣ ਵੀ ਜਾਂਦੇ ਆ ਇਹਨਾਂ ਨੂੰ ਬਿਆਸ ਡੇਰੇ ਦੇ ਅੰਦਰ।
ਹਾਂਜੀ, ਕਿਉਂਕਿ ਬਿਆਸ ਵਾਲੇ ਬਾਬਾ ਜੀ ਦਾ ਜੇ ਅਸੀਂ ਦੂਜੇ ਅੱਖਰ ਕਹੀਏ ਤਾਂ ਵੋਟ ਬੈਂਕ ਵੀ ਬਹੁਤ ਵੱਡਾ ਹੈ।
ਜੀ ਬਿਲਕੁਲ।
ਪਰ ਇਹਦੇ ਵਿੱਚ ਇੱਕ ਸੋਚਣ ਵਾਲੀ ਗੱਲ ਹੈ ਕਿ ਆਪਣੀ ਜਗ੍ਹਾ ਛੱਡ ਕੇ ਲੋਕਾਂ ਦੇ ਵਿੱਚ ਵਿਚਰਨਾ, ਸਿਆਸੀ ਲੋਕਾਂ ਨਾਲ ਮਿਲਣਾ ਜੁਲਣਾ
ਜੀ
ਕਿਉਂ? ਕੁਐਸਚਨ ਮਾਰਕ ਬੜਾ ਵੱਡਾ ਹੈ।
ਬਿਲਕੁਲ।
ਪਰ ਮੈਂ ਆਪਣੀ ਪ੍ਰੀਜ਼ੰਪਸ਼ਨ ਹੀ ਤੁਹਾਨੂੰ ਦੱਸ ਸਕਦਾ ਕਿ ਹੋ ਸਕਦਾ ਹੈ ਕਿ ਜਿੱਦਾਂ ਹੁਣ ਸਾਡੇ ਇੰਡੀਆ ਦੀ ਪ੍ਰੈਜ਼ੀਡੈਂਟ ਮੁਨਮੁਨ ਮੁਰਮੂ ਨੇ, ਠੀਕ ਹੈ, ਉਹਨਾਂ ਦਾ ਟੈਨਿਓਰ ਵੀ ਥੋੜਾ ਹੀ ਰਹਿ ਗਿਆ।
ਮੁਰਮੂ। ਜੀ।
ਹੋ ਸਕਦਾ ਆਉਣ ਵਾਲਾ ਜਿਹੜਾ ਟਾਈਮ ਹੈ, ਇਹਨਾਂ ਬਾਬਾ ਜੀ ਨੂੰ ਰਾਸ਼ਟਰਪਤੀ ਬਣਾ ਦਿੱਤਾ ਜਾਵੇ।
ਇਹ ਬਹੁਤ ਵੱਡੀ ਗੱਲ ਹੈ ਅਗਰ।
ਦੇਖੋ, ਮੈਂ ਇਸੇ ਕਰਕੇ ਕਿਹਾ ਪ੍ਰੀਜ਼ੰਪਸ਼ਨ ਹੈ,
ਜੀ ਜੀ
ਕਿਉਂਕਿ ਰੂਹਾਨੀ ਸ਼ਖਸੀਅਤ ਹੈ, ਕਿਉਂਕਿ ਰਾਸ਼ਟਰਪਤੀ ਦੀ ਸੀਟ ਦੇ ਉੱਤੇ ਉਹਨਾਂ ਨੂੰ ਦਿੱਤੀ ਜਾਂਦੀ ਕਿ ਜਿਨ੍ਹਾਂ ਨੇ ਕੋਈ ਅੱਛੇ ਕੰਮ ਕੀਤੇ ਹੋਣ, ਜਿੱਦਾਂ ਸਾਡੇ ਪ੍ਰੈਜ਼ੀਡੈਂਟ ਦੇ ਨੇ ਅਬਦੁਲ ਕਲਾਮ, ਠੀਕ ਹੈ, ਹੋਰ ਵੀ ਕਈ ਇਹੋ ਜਿਹੇ ਲੋਕ।
ਅਬਦੁਲ ਕਲਾਮ ਜੀ। ਜੀ।
ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਬਹੁਤ, ਹੁਣ ਜਿਹੜੇ ਹੁਣ ਵੀ ਨੇ, ਉਹ ਵੀ ਇੱਕ ਬੈਕਗ੍ਰਾਉਂਡ ਜਿਹੜੀ ਉਹਨਾਂ ਦੀ ਕਬੀਲਿਆਂ ਤੋਂ ਹੈ, ਜਿਨ੍ਹਾਂ ਨੂੰ ਉੱਥੇ ਸੀਟ ਦਿੱਤੀ ਗਈ ਹੈ।
ਜੀ ਜੀ ਜੀ
ਔਰ ਮੈਂ ਸੋਚਦਾ ਕਿ ਕੱਲ ਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਅੱਛੀ ਸ਼ਖਸੀਅਤ ਹੈ, ਇਹਨਾਂ ਦੇ ਰਿਲੇਸ਼ਨ ਵਰਲਡ ਵਾਈਡ ਲੋਕਾਂ ਨਾਲ ਬਹੁਤ ਅੱਛੇ ਨੇ। ਇੰਡੀਆ ਦੇ ਵਿੱਚ ਪੰਜ ਸੌ ਡੇਰੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੇ ਵਿੱਚ ਇਹਨਾਂ ਵਾਸਤੇ ਇੱਜ਼ਤ ਹੈ।
ਬਿਲਕੁਲ। ਜੀ।
ਤੇ ਇੱਕ ਇਹੋ ਜਿਹਾ ਬੰਦਾ ਰਾਸ਼ਟਰਪਤੀ ਬਣ ਕੇ ਵੀ ਆ ਸਕਦਾ।
ਬਿਲਕੁਲ, ਬੜੀ ਵੱਡੀ ਗੱਲ ਹੈ ਜਿਹੜੀ ਤੁਸੀਂ ਡਾਕਟਰ ਸਾਹਿਬ ਜਿਹੜੀ ਤੁਸੀਂ ਕੰਜੰਪਸ਼ਨ ਕਰ ਰਹੇ ਹੋ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ as a President of India ਦਾ ਚਿਹਰਾ ਵੀ ਹੋ ਸਕਦੇ ਨੇ।
ਦੇਖੋ, ਬੀਇੰਗ ਏ ਐਨਾਲਿਸਿਸ ਜਿਹੜਾ ਮੈਂ ਕਰਦਾ, ਠੀਕ ਹੈ, ਉਹਦੇ ਵਿੱਚ ਮੇਨ ਚੀਜ਼ ਦੇਖਣ ਵਾਲੀ ਇਹ ਹੁੰਦੀ ਹੈ ਕਿ ਹਰ ਚੀਜ਼ ਨੂੰ ਅਸੀਂ ਸੋਚ ਕੇ ਚੱਲਦੇ ਹਾਂ ਕਿ ਨੈਕਸਟ ਟਾਈਮ ਦੇ ਵਿੱਚ ਕੀ ਹੋਣ ਵਾਲਾ ਹੈ।
ਜੀ।
It's a chess game, ਕਿਉਂਕਿ ਜਦੋਂ ਅਸੀਂ ਕੋਈ ਸ਼ਤਰੰਜ ਖੇਡਦੇ ਹਾਂ, ਹੁਣ ਜਿੱਦਾਂ ਮੈਂ ਇੱਕ ਐਗਜ਼ਾਮਪਲ ਦੇਣਾ, ਹੁਣ ਪਾਕਿਸਤਾਨ ਤੇ ਹਿੰਦੁਸਤਾਨ ਹੈ, ਅਸੀਂ ਆਪਣੇ ਦਿਮਾਗ ਤੋਂ ਘੱਟ ਕੰਮ ਲਵਾਂਗੇ, ਪਾਕਿਸਤਾਨ ਦੇ ਦਿਮਾਗ ਨਾਲ ਸੋਚਾਂਗੇ ਕਿ ਹਾਂਜੀ ਅਗਲੀ ਚਾਲ ਕੀ ਹੋ ਸਕਦੀ ਪਾਕਿਸਤਾਨ ਦੀ।
ਜੀ। ਜੀ।
ਇਸੇ ਤਰ੍ਹਾਂ ਸਿਆਸੀ ਜਿਹੜੇ ਸਮੀਕਰਨ ਨੇ, ਉਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਦੇ ਹਾਂ ਕਿ ਆਉਣ ਵਾਲਾ ਬੰਦਾ ਕਿਹੜਾ ਜਿੱਤ ਸਕਦਾ ਹੈ, ਆਉਣ ਵਾਲਾ ਰਾਸ਼ਟਰਪਤੀ ਕੌਣ ਹੋ ਸਕਦਾ। ਤੇ ਜੇ ਆ ਵੀ ਜਾਣ ਐਜ਼ ਰਾਸ਼ਟਰਪਤੀ ਤਾਂ ਬਹੁਤ ਅੱਛੀ ਗੱਲ ਹੈ ਇੰਡੀਆ ਵਾਸਤੇ, ਕਿਉਂਕਿ ਉਹ ਸਾਰੇ ਧਰਮਾਂ ਨੂੰ ਇਕੱਠਾ ਲੈ ਕੇ ਚੱਲਦੇ ਨੇ।
ਜੀ ਬਿਲਕੁਲ।
ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਛਵੀ ਹੈ, ਠੀਕ ਹੈ, ਰੂਹਾਨੀ ਸ਼ਖਸੀਅਤ ਨੇ।
ਇੱਕ ਅਲੱਗ ਹੀ ਛਵੀ ਹੈ। ਜੀ।
ਤੇ ਮੈਂ ਸੋਚਦਾ ਕਿ ਕੋਈ ਮਾੜੀ ਗੱਲ ਨਹੀਂ ਹੈ ਕਿ ਜੇ ਉਹ ਗਵਰਨਮੈਂਟ ਸਾਡੀ ਉਹਨਾਂ ਨੂੰ ਐਜ਼ ਰਾਸ਼ਟਰਪਤੀ ਲੈ ਆਉਣ, ਇੰਡੀਆ ਦੇ ਰਾਸ਼ਟਰਪਤੀ ਬਣ ਜਾਣ, ਤਾਂ ਬਹੁਤ ਅੱਛੀ ਗੱਲ ਹੈ।